ਵੀ ਜਿਹੜੇ ਬੰਦੇ ਨੇ ਆਪਣੇ ਨੇ ਸੁਸਾਈਡ ਕਰ ਰਿਹਾ ਹੈ, ਜਿਹਦੀ ਮੌਕੇ ਦੇ ਉੱਤੇ ਬਿਲਕੁਲ ਵੀਡੀਓ ਬਣੀ ਹੋਈ ਹੈ ਤੇ ਉਹਨੇ ਨਾਮ ਲੈ ਕੇ ਬੰਦੇ ਦਾ ਕਿਹਾ ਵੀ ਮੈਂ ਫਲਾਣੇ ਬੰਦੇ ਤੋਂ ਦੁਖੀ ਹੋ ਕੇ ਮੈਂ ਸੁਸਾਈਡ ਕਰ ਰਿਹਾ, ਉਸ ਬੰਦੇ ਨੂੰ, ਮਹਿੰਦਰ ਨੂੰ, ਸਾਹਿਬ ਹੋਰਾਂ ਦਾ ਕਹਿਣਾ ਵੀ ਅਸੀਂ ਉਹਦੇ ਉੱਤੇ FIR ਵੀ ਕਰਤੀ ਹੈ, ਜੋ ਉਹਦੇ ਤੇ ਬਣਦਾ ਜੁਰਮ ਸੀ ਉਹਦਾ ਪਰਚਾ ਦਰਜ ਕਰਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਦੇ ਪਰਿਵਾਰ ਨੂੰ ਤੇ ਮੇਰੇ ਨਗਰ ਅੱਗੇ ਬੇਨਤੀ ਹੈ ਵੀ ਮੇਰੀ ਮੌਤ ਦਾ ਜ਼ਿੰਮੇਵਾਰ ਮਹਿੰਦਰ ਹੋਵੇਗਾ।
ਤਰਸੇਮ ਸਿੰਘ ਹੈ ਜੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਹੋਣੀ ਹੈ ਜੀ 35-36 ਸਾਲ ਦੀ ਹੈ ਜੀ।
ਕੀ ਘਟਨਾ ਕੀ ਹੋਈ ਸਾਰੀ ਇਹ?
ਘਟਨਾ ਜੀ, ਇਹ ਖੇਤੀਬਾੜੀ ਕਰਦਾ ਸੀ ਜੀ, ਠੇਕੇ ਤੇ ਲੈਂਦਾ ਸੀ ਥੋੜ੍ਹੇ ਜਿਹੇ 2-3 ਕਿੱਲੇ। ਤੇ ਉਹ ਆੜ੍ਹਤੀ ਤੋਂ ਕਿਆ ਕਰਾਂ ਠੇਕਾ ਲਿਆ ਕੇ ਤੇ ਉਹਨੂੰ ਸਾਰੀ ਫਸਲ ਸਿੱਟ ਦਿੰਦਾ ਸੀ ਜੀ। ਆੜ੍ਹਤੀ ਨੇ ਕੋਈ ਫਸਲ ਨਹੀਂ ਸਾਡੀ ਕੱਟੀ, ਜਿੰਨੀ ਵੀ ਫਸਲ ਦਿੱਤੀ ਆ ਅਸੀਂ ਨਾਲ ਦੀ ਨਾਲ, ਕੋਈ ਪਰਚੀ ਨਹੀਂ ਭੇਜਦਾ ਸੀ ਜੀ।
कौन कौन सी धाराएं लगाई?
कौन कौन धारा लगाई है?
BSNL की 108 BNS है, वो पहले 306 थी ना।
ਬੰਦਾ ਗ੍ਰਿਫਤਾਰ ਕਰ ਲਿਆ ਪ੍ਰਸ਼ਾਸਨ ਨੇ?
ਹਾਂਜੀ, ਹਾਂਜੀ। ਸਰਪੰਚ ਸਾਹਿਬ, ਨਾਮ ਦੱਸੋ ਤੁਹਾਡਾ। ਓਕੇ ਜੀ, ਹੁਣ ਸੰਸਕਾਰ ਹੋ ਰਿਹਾ ਜੀ?
ਹਾਂਜੀ, ਹੋ ਰਿਹਾ।
ਬਹੁਤ ਬਹੁਤ ਧੰਨਵਾਦ। ਪਰਿਵਾਰ ਰਜ਼ਾਮੰਦ ਹੋ ਗਿਆ ਜੀ?
ਪਰਿਵਾਰ, ਸਾਡੀ ਮੰਗ ਹੀ ਇਹੀ ਵੀ ਜਿਹੜਾ ਦੋਸ਼ੀ ਹੈ ਉਹਦੇ ਉੱਤੇ ਕਾਰਵਾਈ ਹੋਵੇ, ਉੱਤੇ ਪਰਚਾ ਹੋਏ ਤੇ ਉਹਦਾ ਕੀਤਾ ਜਾਏ।
ਓਕੇ ਜੀ।
ਇਹ ਜਿਹੜੀ ਮੰਗ ਸਾਡੀ ਹੋ ਗਈ ਹੈ ਪੂਰੀ।
Okay sir.
ਸਾਹਿਬ ਆਏ ਨੇ।
ਠੀਕ ਹੈ ਜੀ।
ਇਹ ਆਪਣੀ ਜ਼ਬਾਨ ਤੋਂ ਤੁਹਾਡੀ ਤਸੱਲੀ ਕਰਾ ਦਿੰਦੇ ਨੇ।
ਓਕੇ ਜੀ, ਓਕੇ, ਓਕੇ।
ਤੇ ਉਸ ਤੋਂ ਬਾਅਦ ਆਪਾਂ ਆਪਦੇ ਸਾਥੀ ਦਾ ਸੰਸਕਾਰ ਵੀ ਕਰਾਂਗੇ, ਪਰ ਕਰਨਾ ਹੀ ਹੈ ਯਾਰ।
ਓਕੇ, ਓਕੇ, ਸਹੀ ਹੈ, ਸਹੀ ਹੈ, ਸਹੀ, ਰਾਈਟ।
ਨਹੀਂ ਜੀ, ਮੇਰੇ ਹਸਬੈਂਡ ਨੇ ਜੀ।
ਓਕੇ, ਓਕੇ, ਹਸਬੈਂਡ ਨੇ ਤੁਹਾਡੇ। ਕੀ ਨਾਮ ਹੈ ਇਹਨਾਂ ਦਾ?
ਤਰਸੇਮ ਸਿੰਘ ਹੈ ਜੀ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਹੋਣੀ ਹੈ ਜੀ 35-36 ਸਾਲ ਦੀ ਹੈ ਜੀ।
ਕੀ ਘਟਨਾ ਕੀ ਹੋਈ ਸਾਰੀ ਇਹ?
ਘਟਨਾ ਜੀ, ਇਹ ਖੇਤੀਬਾੜੀ ਕਰਦਾ ਸੀ ਜੀ, ਠੇਕੇ ਤੇ ਲੈਂਦਾ ਸੀ ਥੋੜ੍ਹੇ ਜਿਹੇ 2-3 ਕਿੱਲੇ। ਤੇ ਉਹ ਆੜ੍ਹਤੀ ਤੋਂ ਕਿਆ ਕਰਾਂ ਠੇਕਾ ਲਿਆ ਕੇ ਤੇ ਉਹਨੂੰ ਸਾਰੀ ਫਸਲ ਸਿੱਟ ਦਿੰਦਾ ਸੀ ਜੀ। ਆੜ੍ਹਤੀ ਨੇ ਕੋਈ ਫਸਲ ਨਹੀਂ ਸਾਡੀ ਕੱਟੀ, ਜਿੰਨੀ ਵੀ ਫਸਲ ਦਿੱਤੀ ਆ ਅਸੀਂ ਨਾਲ ਦੀ ਨਾਲ, ਕੋਈ ਪਰਚੀ ਨਹੀਂ ਭੇਜਦਾ ਸੀ ਜੀ। ਉਹਨੇ ਨਾ ਸਾਡੇ ਨਾਲ ਦਬਾਅ ਲਾ ਲਾ ਕੇ, ਵਿਆਜ ਲਾ ਲਾ ਕੇ ਉਹਨੇ 7 ਲੱਖ ਰੁਪਇਆ ਕਰਤਾ ਜੀ ਸਾਡੇ। ਤੇ ਹੁਣ ਜੀ ਡਰਾਬੇ ਮਾਰਦਾ ਰਿਹਾ ਇਹਨੂੰ, ਮੈਂ ਐਂ ਕਰ ਦੂੰਗਾ, ਉਹ ਕਰ ਦੂੰਗਾ। ਬੰਦੇ ਭੇਜਦਾ ਸੀ ਜੀ ਮੇਰੇ ਘਰੇ, ਨਿੱਤ ਰੋਜ਼ ਭੇਜਦਾ ਸੀ ਨਵੇਂ ਪਿੰਡ ਦੇ ਉੱਧਰ ਧਮਕੀਆਂ ਮਰਵਾਉਣ ਵਾਸਤੇ।
ਇਹ ਆੜ੍ਹਤੀ ਕਿੱਥੋਂ ਦਾ ਹੈਗਾ ਔਰ ਨਾਮ ਕੀ ਇਹਦਾ?
ਇਹਦਾ ਜੀ ਆੜ੍ਹਤੀ ਬੰਸਲ।
ਬਾਂਸਲ ਆੜ੍ਹਤੀ।
ਹਾਂਜੀ।
ਓਕੇ, ਇੱਕ ਬਾਂਸਲ ਆੜ੍ਹਤੀ, ਇੱਕ ਇਹਦੇ ਨਾਲ ਹੋਰ ਵੀ ਸਾਥੀ ਕੋਈ?
ਮਹਿੰਦਰ ਆੜ੍ਹਤੀ ਹੈ ਜੀ।
ਮਹਿੰਦਰ ਆੜ੍ਹਤੀ।
ਮਹਿੰਦਰ ਆੜ੍ਹਤੀ।
ਓਕੇ, ਚੀਕੇ ਤੋਂ।
ਚੀਕੇ ਤੋਂ।
ਇਹ ਫਿਰ ਕੱਲ੍ਹ ਜਦੋਂ ਮਤਲਬ ਦਵਾਈ ਖਾਧੀ, ਉਸ ਤੋਂ ਪਹਿਲਾਂ ਕੋਈ ਗੱਲ ਹੋਈ ਤੁਹਾਡੇ ਨਾਲ?
ਅਸੀਂ FIR ਤਿੰਨ ਵਾਰੀ ਗਏ ਆ ਜੀ ਥਾਣੇ 'ਚ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਐਈਂ ਆ ਗਏ, ਮਿੱਠੀ ਗੋਲੀਆਂ ਦੇ ਦਿੰਦੇ ਨੇ ਸਾਨੂੰ ਘਰੇ।
ਦਵਾਈ ਘਰੇ ਖਾਧੀ ਇਹਨੇ?
ਦਵਾਈ ਘਰੇ ਖਾਧੀ ਹੈ ਜੀ।
ਔਰ ਇਹਨਾਂ ਦੀ ਮੌਤ ਹਸਪੀਟਲ ਹੋਈ ਜਾਂ ਰਸਤੇ 'ਚ ਹੋਈ?
ਉੱਥੇ ਹਸਪੀਟਲ 'ਚ ਹੋਈ ਹੈ ਜੀ, ਉੱਥੇ ਬੰਦੇ ਜਾ ਕੇ ਆਏ ਨੇ ਜੀ।
ਇੱਥੇ ਚੌਂਕੀ ਵਾਲੇ ਬੰਦੇ, ਦੋ ਬੰਦੇ ਗਏ ਨੇ, ਸਾਰਾ ਕੁਝ ਉੱਥੇ ਦੇਖ ਕੇ ਆਏ ਨੇ, ਸੁਣ ਕੇ ਆਏ ਨੇ, ਪਰ ਇਹਨਾਂ ਨੇ ਕੋਈ ਕਾਰਵਾਈ, ਵੀਡੀਓ ਪਾ ਕੇ ਜੀ ਉਹਨੇ ਆਪਣੇ
ਹੁਣ ਤੁਸੀਂ ਇੱਥੇ ਧਰਨਾ ਲਾਇਆ ਹੈ, ਹੁਣ ਤੁਹਾਡਾ ਮਕਸਦ ਕੀ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਜੀ ਇਨਸਾਫ ਚਾਹੀਦਾ। ਉਹਨਾਂ ਦਾ ਡੈਡੀ ਨਹੀਂ ਹੈਗਾ ਜੀ।
ਇਹਨਾਂ ਦਾ ਸੰਸਕਾਰ ਹੁਣ ਕਦੋਂ ਕਰਨਾ?
ਸੰਸਕਾਰ ਤਾਂ ਜੀ ਭਾਵੇਂ 4 ਦਿਨ ਅਸੀਂ ਰੱਖ ਲਾਂਗੇ, ਲੇਕਿਨ ਸਾਨੂੰ ਇਨਸਾਫ ਚਾਹੀਦਾ ਪਹਿਲਾਂ।
ਬੱਚੇ ਦਾ ਜੀ ਕੁਝ ਬਣਨਾ ਚਾਹੀਦਾ।
ਅਸੀਂ ਸੰਸਕਾਰ ਕਰਾਂਗੇ ਜੀ ਇਹਨਾਂ ਦਾ।
कल शाम की घटना है ये?
कल शाम को हमारे पास आई थी इन्फॉर्मेशन।
जी।
तो हमने जाके वहाँ पर जो है ना अस्पताल में पता किया, वहाँ पर वो डेड था। उसके बाद उसका इनके परिवार वालों का, इसके मिसेज ने अपना जो बयान अंकित करवाया है, उस पर पर्चा दर्ज कर दिया हमने।
किसके खिलाफ है सर?
ये आढ़ती है, महेंद्र सिंह आढ़ती, उसके खिलाफ।
क्या मैटर क्या है सारा वैसे?
इनका कोई पैसों, आढ़ती के पैसों का कोई लेन देन था। वो कह रहे थे कि परिवार वाले भी हमारे को बार बार फोर्स करता है। तो इसी एवज में जो है ना उसने
तो एफआईआर दर्ज हो चुकी है सर?
हाँ, एफआईआर।
Okay sir.
वो एक किसान था, उसने सुसाइड किया था, किसी का नाम लेके वीडियो बनाई हुई है, वो हमने अरेस्ट कर लिया है, चौकी में है। उसके खिलाफ जो भी आत्महत्या के कारण जो 100 धारा में, बीएनएसएस की धारा में जो केस बनता था, वो दर्ज कर दिया और उसको अरेस्ट कर लिया। इस बात में सहमति हो गई गांव के प्रधान की भी, एक उनको दिखा भी दिया चौकी में ले जाके कि ऐसे हमने अरेस्ट किया।
अच्छा, जो आदमी अरेस्ट हुआ है, उसके कोई आगे कार्रवाई क्या है?
आगे जो भी कानूनी कार्रवाई होगी, करेंगे उसके खिलाफ।
तो सर, क्या परिवार इस बात से सहमत है संस्कार करने के लिए?
हाँ, सहमत हो गया पूरा परिवार भी, गांव की जो संगत है, वो सारी सहमत होगी इस बात से। अगर हमारी तसल्ली होगी तो हम संस्कार
ਉਸ ਬੰਦੇ ਨੂੰ, ਮਹਿੰਦਰ ਨੂੰ, ਸਾਹਿਬ ਹੋਰਾਂ ਦਾ ਕਹਿਣਾ ਵੀ ਅਸੀਂ ਉਹਦੇ ਉੱਤੇ ਐਫਆਈਆਰ ਵੀ ਕਰਤੀ ਹੈ, ਜੋ ਉਹਦੇ ਤੇ ਬਣਦਾ ਜੁਰਮ ਸੀ ਉਹਦਾ ਪਰਚਾ ਦਰਜ ਕਰਤਾ, ਤਾਂ ਉਹਨੂੰ ਅਰੈਸਟ ਕਰ ਲਿਆ। ਇਸ ਟਾਈਮ ਉਹ ਗੂਲੇ ਥਾਣੇ 'ਚ ਸੀ, ਪਰ ਤਸੱਲੀ ਕਰਾਉਣ ਵਾਸਤੇ ਉਹਨੂੰ ਸਾਹਿਬ ਨੇ ਮਾਈ ਸਰ ਇੱਥੇ ਥਾਣੇ 'ਚ ਬੁਲਾ ਵੀ ਜਿਹੜਾ ਦੋਸ਼ੀ ਹੈ ਉਹਦੇ ਉੱਤੇ ਕਾਰਵਾਈ ਹੋਏ, ਉੱਤੇ ਪਰਚਾ ਹੋਏ ਤੇ ਉਹ ਅਰੈਸਟ ਕੀਤਾ ਜਾਏ।
ਓਕੇ ਜੀ।
ਇਹ ਜਿਹੜੀ ਮੰਗ ਸਾਡੀ ਹੋ ਗਈ ਹੈ ਪੂਰੀ।
Okay sir.
ਸਾਹਿਬ ਆਏ ਨੇ।
ਠੀਕ ਹੈ ਜੀ।
ਇਹ ਆਪਣੀ ਜ਼ਬਾਨ ਤੋਂ ਤੁਹਾਡੀ ਤਸੱਲੀ ਕਰਾ ਦਿੰਦੇ ਨੇ।
ਓਕੇ ਜੀ, ਓਕੇ, ਓਕੇ।
ਤੇ ਉਸ ਤੋਂ ਬਾਅਦ ਆਪਾਂ ਆਪਦੇ ਸਾਥੀ ਦਾ ਸੰਸਕਾਰ ਵੀ ਕਰਾਂਗੇ, ਫਿਰ ਕਰਨਾ ਹੀ ਹੈ ਯਾਰ।
ਓਕੇ, ਓਕੇ, ਸਹੀ ਸਹੀ।
ਤੇ ਰੱਖੀ ਸੀ, ਕੀ ਫੈਸਲਾ ਹੋਇਆ?
ਇਸ ਪ੍ਰਸ਼ਾਸਨ ਨੇ ਪਰਿਵਾਰ ਨੂੰ ਸਪੁਰਦ ਕੀਤਾ ਹੈ, ਸੰਸਕਾਰ ਲਈ ਜਾ ਰਹੇ ਹਾਂ, ਸਹਿਮਤੀ ਬਣ ਗਈ ਹੈ।
ਠੀਕ, ਬੰਦਾ ਗ੍ਰਿਫਤਾਰ ਕਰ ਲਿਆ ਪ੍ਰਸ਼ਾਸਨ ਨੇ?
ਹਾਂਜੀ, ਹਾਂਜੀ।
ਸਰਪੰਚ ਸਾਹਿਬ, ਨਾਮ ਦੱਸੋ ਤੁਹਾਡਾ।
ਗੁਰਪ੍ਰੀਤ ਸਿੰਘ।
ਓਕੇ ਜੀ, ਹੁਣ ਸੰਸਕਾਰ ਹੋ ਰਿਹਾ ਜੀ?
ਹਾਂਜੀ, ਹੋ ਰਿਹਾ।
ਬਹੁਤ ਬਹੁਤ ਧੰਨਵਾਦ ਜੀ।